ਤੇ ਜਿਸ ਤਰ੍ਹਾਂ ਇਹ ਮੁਰਗੇ ਖੇਡਦੇ ਆ ਬਾਹਰ, ਅਸਲ 'ਚ ਦੇਸੀ ਮੁਰਗੇ ਹੁੰਦੇ ਆ ਪਿਓਰ। ਮੱਝਾਂ ਰੱਖੀਆਂ ਤੇ ਉਹ ਫਿਰ ਕੁਝ ਕੱਟੀਆਂ ਵੱਛੀਆਂ ਨਾਲ ਜਿਹੜੀਆਂ ਝੋਟੀਆਂ ਬਣ ਜਾਂਦੀਆਂ, ਚੰਗੀਆਂ ਮੱਝਾਂ ਬਣ ਜਾਂਦੀਆਂ। ਅਸੀਂ ਇਸ ਮਾਹੌਲ ਦੇ ਜੰਮਪਲ ਆ, ਉਹਨੂੰ ਵਰਤੋਂ 'ਚ ਲਿਆਂਦਾ। ਕਮਾਦ ਆ ਤੇ ਕਮਾਦ ਦੇ ਨਾਲ ਨਾਲ ਤੇ ਛੱਪੜ ਹੀ ਖਤਮ ਹੋ ਗਏ ਕਿ ਹੁਣ ਤੇ, ਨਹੀਂ ਤੇ ਪਿੰਡਾਂ ਦੇ ਛੱਪੜ ਜਿਹੜੇ ਸੀ ਉਹ ਪਾਣੀ ਨੂੰ, ਇਹ ਕਰੈਲਰ, ਬਲੈਲਰ, ਦੇਸੀ ਫਾਰਮਿੰਗ ਰਲ ਕੇ ਆਹ ਬਤਕਾਂ ਵੀ ਰੱਖੀਆਂ। ਗਲਾਸ ਗਲਾਸ ਦੇਸੀ ਘਿਓ ਦਾ ਪੀ ਕੇ ਤੇ ਫਿਰ ਟੋਕਾ ਗੇੜਨਾ। ਤੇ ਕੋਈ ਕੋਈ ਆ ਜਿਹੜੇ ਬੰਦੇ ਆ ਕਬੂਤਰ ਰੱਖਦੇ ਆ। ਪੁਰਾਣੇ ਬੁੱਢੇ ਤੇ ਡਾਂਗ ਸੋਟਾ ਕਰ ਦਿੰਦੇ ਸੀ ਇਹਨਾਂ ਗੱਲਾਂ ਤੋਂ। ਸਤਿ ਸ੍ਰੀ ਅਕਾਲ ਦੋਸਤੋ, ਮੇਰਾ ਚੈਨਲ ਝੰਗ ਦੀ ਰਾਹ ਤੇ ਸਵਾਗਤ ਸਾਰਿਆਂ ਦਾ। ਤੇ ਦੋਸਤੋ, ਅੱਜ ਮੇਰਾ ਦੋਸਤ ਆ ਇੱਥੇ ਲੋਕੇ ਪਿੰਡ, ਤੇ ਲੋਕਾ ਤੇ ਨੱਥੂ ਚੱਕ 'ਚ ਕੋਈ ਫਰਕ ਨਹੀਂ ਖਾਸ, ਰੋਡ ਹੀ ਆ। ਤੇ ਜਿਹੜਾ ਚੀਜ਼ ਆ ਲੋਪ ਹੁੰਦੀ ਜਾ ਰਹੀ ਆ ਪਿੰਡਾਂ ਦੇ ਵਿੱਚੋਂ, ਤੇ ਕਿਤੇ ਕਿਤੇ ਲਗਭਗ ਚੜ੍ਹਦੇ ਪੰਜਾਬ 'ਚ ਤੇ ਖਤਮ ਹੀ ਹੋ ਗਈ ਆ, ਕਿਤੇ ਕਿਤੇ ਆ ਇਹ ਮਾਹੌਲ ਵੇਖਣ ਨੂੰ ਮਿਲਦਾ। ਲਹਿੰਦੇ ਪੰਜਾਬ 'ਚ ਇਹ ਮੈਂ ਵਲੌਗ ਉਹਨਾਂ ਦੇ ਵੇਖਣਾ, ਉਹਦੇ ਵਿੱਚ ਹੁੰਦਾ ਮਾਹੌਲ। ਆਏ ਤੁਹਾਡੇ ਨਾਲ ਮੈਂ ਸ਼ੇਅਰ ਕਰਦਾ। ਇਹ ਵੇਖੋ, ਘਰ ਦੇ ਨਾਲ ਹੀ ਸਬਜ਼ੀ ਲਾਈ ਆ ਤੇ ਇੱਥੇ ਤੁਹਾਨੂੰ ਮੁਰਗੇ ਵੇਖਣ ਨੂੰ ਮਿਲਣਗੇ। ਤੇ ਜਿਸ ਤਰ੍ਹਾਂ ਇਹ ਮੁਰਗੇ ਖੇਡਦੇ ਆ ਬਾਹਰ, ਅਸਲ 'ਚ ਦੇਸੀ ਮੁਰਗੇ ਹੁੰਦੇ ਆ ਪਿਓਰ। ਕਿਉਂਕਿ ਹੁਣ ਪਿੰਡ ਜਿਹੜੇ ਆ ਸ਼ਹਿਰਾਂ 'ਚ ਬਦਲਦੇ ਜਾ ਰਹੇ। ਦੇਖੋ, ਕੋਠੀਆਂ ਜਿਹੜੀਆਂ ਨਵੇਂ ਦਿਨ ਉਸਰਦੀਆਂ ਜਾ ਰਹੀਆਂ ਤੇ ਡੰਗਰਾਂ ਦਾ ਕੰਮ ਘਟਦਾ ਜਾ ਰਿਹਾ, ਗੋਹੇ ਦਾ ਘਟਦਾ ਜਾ ਰਿਹਾ, ਕੱਚੀਆਂ ਥਾਵਾਂ ਪੱਕੀਆਂ ਹੁੰਦੀਆਂ ਜਾ ਰਹੀਆਂ। ਪਰ ਫਿਰ ਵੀ ਮੇਰਾ ਦੋਸਤ ਆ, ਇਹਨੇ ਮੱਝਾਂ ਰੱਖੀਆਂ ਤੇ ਉਹ ਫਿਰ ਕੁਝ ਕੱਟੀਆਂ ਵੱਛੀਆਂ ਨਾਲ ਜਿਹੜੀਆਂ ਝੋਟੀਆਂ ਬਣ ਜਾਂਦੀਆਂ, ਚੰਗੀਆਂ ਮੱਝਾਂ ਬਣ ਜਾਂਦੀਆਂ ਤੇ ਵਧੀਆ ਦੁੱਧ ਦਾ ਕੰਮ ਚੱਲਦਾ। ਤੇ ਬਹੁਤ ਸੋਹਣਾ ਇਹ ਮਾਹੌਲ ਆ। ਅਸੀਂ ਇਸ ਮਾਹੌਲ ਦੇ ਜੰਮਪਲ ਆ, ਇਹੀ ਸਾਰਾ ਕੁਝ ਵੇਖਿਆ ਜਿਹੜਾ ਹੁਣ ਇਹ ਕਿਤੇ ਕਿਤੇ ਹੀ ਵੇਖਣ ਨੂੰ ਮਿਲਦਾ। ਤੇ ਖੂਬਸੂਰਤ ਨਜ਼ਾਰਾ ਏ। ਹੋਰ 2-4 ਸਾਲਾਂ ਨੂੰ ਇਹ ਵੀ ਖਤਮ ਹੋ ਜਾਣੀਆਂ ਚੀਜ਼ਾਂ। ਤੇ ਨਾਲ ਮੇਰੇ ਦੂਜੇ ਦੋਸਤ ਨੇ ਇੰਜੀਨੀਅਰ ਸਾਹਿਬ, ਤੇ ਉਹ ਵੀ ਇਹ ਵਿੱਚ ਫਲਦਾਰ ਬੂਟੇ ਨੇ ਲੱਗੇ। ਤੇ ਥਾਂ ਜਿਹੜੀ ਪਈ ਸੀ ਸ਼ਾਮਲਾਟ, ਉਹਨੂੰ ਵਰਤੋਂ 'ਚ ਲਿਆਂਦਾ। ਕਮਾਦ ਆ ਤੇ ਕਮਾਦ ਦੇ ਨਾਲ ਨਾਲ ਜਿਹੜਾ ਨਾਲ ਇਹਦੇ ਥੋੜ੍ਹੀ ਜਿਹੀ ਓਹਲਾ ਆ ਜਾਂਦਾ।
تے اوہ دور ਗੁਲਾਬਾਸੀ ਦੇ ਫੁੱਲ ਨਜ਼ਰ ਆਉਣ ਡਏ। ਇਹ ਗੁਲਾਬਾਸੀ ਵੀ ਲਗਭਗ ਛੱਪੜਾਂ 'ਚ ਖਤਮ ਹੋ ਗਈ। ਤੇ ਛੱਪੜ ਹੀ ਖਤਮ ਹੋ ਗਏ ਕਿ ਹੁਣ ਤੇ, ਨਹੀਂ ਤੇ ਪਿੰਡਾਂ ਦੇ ਛੱਪੜ ਜਿਹੜੇ ਸੀ ਉਹ ਪਾਣੀ ਨੂੰ ਆਪਣੇ ਆਪ 'ਚ ਸੋਖਦੇ ਸੀ ਤੇ ਧਰਤੀ ਦਾ ਡਿਸਚਾਰਜ ਜਿਹੜਾ ਹੁੰਦਾ ਰਹਿੰਦਾ ਸੀ ਪਾਣੀ ਦੇ ਨਾਲ। ਤੇ ਪਾਣੀ ਜਿਹੜਾ ਸੀ ਉਹ ਕਿਤੇ ਮਸਾਣਾਂ 'ਚ ਜਾਂਦਾ ਰਹਿੰਦਾ ਸੀ। ਹੁਣ ਪਾਣੀ ਪੂਣੀ ਵਾਲੀ ਤੇ ਗੱਲ ਗਈ। ਇਹ ਕੁੱਕੜ ਆ, ਇਹ ਤਾਂ ਮੈਨੂੰ ਲੱਗਦਾ ਕਰਮੇ ਸੀਲ ਆ ਜਿਹੜਾ। ਆਹ ਸੀਲ ਆ ਨਾ, ਆਹ ਸੀਲ ਕੁੱਕੜ ਆ। ਹਾਂ, ਆਹ ਬੱਚੇ ਆ ਸੀਲ ਨੇ, ਆਹ ਦੂਜੇ ਆ, ਆਹ ਤੇ ਫਾਰਮੀ ਜਿਹੇ ਆ। ਇਹ ਵੀ ਦੇਸੀ ਬਣ ਜਾਣੇ ਗੇ। ਚਲੋ, ਇਹੋ ਇਹਦੋਂ ਵੱਡਾ ਭਾਈਚਾਰਾ ਕੀ ਹੋ ਸਕਦਾ। ਆਹੋ, ਇਹ ਕਰੈਲਰ, ਬਲੈਲਰ, ਦੇਸੀ, ਫਾਰਮੀ ਰਲ ਕੇ। ਹੈਂ? ਆਹ ਸੱਚ ਬਤਕ ਫਿਰਦੀ ਸੀ ਇੱਥੇ। ਆਹ ਬਤਕਾਂ ਵੀ ਰੱਖੀਆਂ। ਇਹ ਆਂਡੇ ਊਂਡੇ ਛੱਪੜਾਂ 'ਚ ਦੇ ਦਿੰਦੀਆਂ ਬਤਕਾਂ ਕਿ ਘਰ ਦਿੰਦੀਆਂ? ਚਲੋ, ਬਹੁਤ ਸੋਹਣਾ ਖੂਬਸੂਰਤ ਮਾਹੌਲ ਜਿਹਦੀ ਮੈਂ ਤੁਹਾਡੇ ਨਾਲ ਸਾਂਝ ਪਾਈ। ਦੋਸਤੋ, ਲਗਭਗ ਜਿਹੜਾ ਸ਼ੌਂਕ ਆ ਕਬੂਤਰਾਂ ਦਾ, ਉਹ ਖਤਮ ਹੋ ਗਿਆ ਪਿੰਡਾਂ ਦੇ ਵਿੱਚ। ਤੇ ਕੋਈ ਕੋਈ ਆ ਜਿਹੜੇ ਬੰਦੇ ਆ ਕਬੂਤਰ ਰੱਖਦੇ ਆ। ਸਾਡਾ ਯਾਰ ਕਰਮਾ, ਜਿਹਨੇ ਆਪਦੀ ਕੋਠੀ ਦੇ ਉੱਤੇ ਵੇਖੋ ਕਬੂਤਰਾਂ ਵਾਸਤੇ ਸ਼ੈੱਡ ਵੀ ਬਣਾਇਆ। ਮੈਂ ਕਹਿੰਦਾ ਸ਼ੌਂਕ ਜਿੰਦਾ ਰਹਿਣੇ ਚਾਹੀਦੇ ਆ। ਪੁਰਾਣੇ ਬੁੱਢੇ ਤੇ ਡਾਂਗ ਸੋਟਾ ਕਰ ਦਿੰਦੇ ਸੀ ਇਹਨਾਂ ਗੱਲਾਂ ਤੋਂ, ਪਰ ਚਲੋ ਖੈਰ, ਉਹ ਉਦੋਂ ਦਾ ਮਾਹੌਲ ਸੀ। ਇਹ ਆ ਵਧੀਆ ਖੇਤੀ, ਮੈਂ ਨਾਲ ਕਰਮੇ ਨਜ਼ਾਰੇ ਬੱਧੇ ਆ। ਉਹ ਅੰਬ ਆ ਕਿ ਇਹ? ਆਹੋ, ਨਹੀਂ, ਸਾਰਾ ਕੁਝ ਹੀ ਹੈਗਾ। ਚਲੋ, ਇਹੋ ਹੀ ਤੇ ਜਿਹੜਾ ਵਾ ਆਪਣੇ ਪਿੰਡਾਂ ਦਾ ਚੀਜ਼ ਆ ਕਿ ਜਿਹੜੀ ਘਰ ਦੀ ਚੀਜ਼ ਆ, ਘਰ ਦੀ ਮੁਰਗੀ ਦਾਲ ਬਰਾਬਰ ਆ। ਹੈਂ? ਸੂਰਜ ਦੇਵਤਾ ਹੋਣੀ ਜਾ ਰਹੇ ਆ, ਸਾਰੇ ਦਿਨ ਦੀ ਥਕਾਵਟ ਆਪਣੀ ਹੁਣ ਲਾਹੁਣਾ ਇਹਨਾਂ, ਰਾਤ ਦੀ ਆਗੋਸ਼ ਚੱਲ ਜਾਣਾ। ਸਵੇਰ ਚੜ੍ਹੀ ਤਾਂ ਜਿਉਂ ਹੀ ਫਿਰ ਸੂਰਜ ਸਾਰੀ ਧਰਤੀ ਨੂੰ ਆਪਣਾ ਚਾਨਣ ਦਿੰਦਾ ਤੇ ਉਹਨੇ ਸਹਿਜੇ ਸਹਿਜੇ ਜਾ ਰਿਹਾ। ਹਾਂ, ਕਹਿੰਦੇ ਆ ਕਿ ਸਮੁੰਦਰ ਦੇ ਕਿਨਾਰੇ ਬਹਿ ਕੇ ਨਜ਼ਾਰਾ ਵੇਖਣ ਵਾਲਾ ਹੁੰਦਾ ਸੂਰਜ ਡੁੱਬਦੇ ਦਾ, ਪਰ ਮੈਂ ਕਹਿੰਦਾ ਇੱਥੇ ਖਲੋ ਕੇ ਵੀ ਨਜ਼ਾਰਾ ਆਪਣਾ ਹੀ ਇੱਕ ਵੱਖਰਾ ਆਨੰਦ ਇਸ ਚੀਜ਼ ਦਾ।
ਬਹੁਤ ਹੀ ਖੂਬਸੂਰਤ ਨਜ਼ਾਰਾ। ਦੋਸਤੋ, ਸਾਡੇ ਜਿਹੜੇ ਪੰਜਾਬ ਦੇ ਪਿੰਡ ਆ ਕਿਸੇ ਟਾਈਮ ਤੇ ਇਸ ਮਾਹੌਲ ਨੂੰ ਅਸੀਂ ਵੇਖਿਆ ਬਿਲਕੁਲ ਹੀ। ਤੇ ਇਹ ਟੋਕੇ ਆ, ਹੁਣ ਤੇ ਇੱਥੇ ਪੀਟਰ ਇੰਜਨ ਲੱਗੇ, ਇਹਨਾਂ ਟੋਕਿਆਂ ਤੇ ਮੋਟਰਾਂ ਲੱਗ ਗਈਆਂ। ਅਸੀਂ ਤੇ ਹੱਥ ਨਾਲ ਵੀ ਪੱਠੇ ਕੁਤਰਦੇ ਰਹੇ ਜਦੋਂ ਜਦੀ। ਤੇ ਗਲਾਸ ਗਲਾਸ ਦੇਸੀ ਘਿਓ ਦਾ ਪੀ ਕੇ ਤੇ ਫਿਰ ਟੋਕਾ ਗੇੜਨਾ ਤੇ 15-15, 14-14 ਭਰੀਆਂ ਟੋਕੇ ਦੀਆਂ ਕੱਢਣੀਆਂ। ਹੁਣ ਉਹ ਮੁੰਡਿਆਂ ਨੂੰ ਪੱਟਾਂ ਦੀਆਂ ਮਛਲੀਆਂ ਦਾ, ਤੇ ਡੌਲਿਆਂ ਦਾ, ਚੌੜੀਆਂ ਹਿੱਕਾਂ ਦਾ ਮੈਨੂੰ ਲੱਗਦਾ ਰਿਵਾਜ ਹੀ ਖਤਮ ਹੁੰਦਾ ਜਾਂਦਾ। ਕਿਸੇ ਕਿਸੇ ਪਿੰਡ ਦੇ ਵਿੱਚ ਹੀ ਕੋਈ ਭਲਵਾਨ ਮੁੰਡਾ ਨਜ਼ਰ ਆਉਂਦਾ ਤੇ ਰੱਬ ਖੈਰ ਹੀ ਕਰੇ। ਫਿਰ ਵੀ ਮੈਂ ਕਹਿੰਦਾ ਸਾਡੇ ਪੰਜਾਬ ਨੂੰ ਜਿਹੜੀ ਆ ਕਿ ਗੁਰੂਆਂ ਪੀਰਾਂ ਦੀ ਦੁਆ ਵਾ, ਸਾਰਾ ਕੁਝ ਮੁੜ ਆਊਗਾ ਇੱਥੇ ਸਹਿਜੇ ਸਹਿਜੇ। ਦੋਸਤੋ, ਇੰਨੀ ਕੁ ਮੇਰੀ ਸਾਂਝ ਕਰੋ ਕਬੂਲ। ਮੈਂ ਤੁਹਾਡਾ ਆਪਣਾ ਕੀਰਤ ਪ੍ਰਤਾਪ ਪੰਨੂ। ਖੁਸ਼ ਰਹੋ, ਆਬਾਦ ਰਹੋ, ਜਿੰਦਾਬਾਦ ਰਹੋ।